ਹੈਲੋ ਹੈਲੋ ਗਾਇਸ, ਇਹ ਕਿਹੜੀ ਬੋਲੀ ਹੈ ਗਾਇਸ?
तो हेलो गाइस, कैसे हैं आप सब? Welcome back to another gaming video. ਆਪਾਂ ਗੇਮ
ਚਾਰ ਲਿਆ।
ਹੈਂ?
ਚਾਰ ਚਾਰ ਲਿਆ।
ਲਿਆਂਦਾ ਲਿਆਂਦਾ।
ਕੌਣ ਹੈ?
ਕਿੱਥੇ ਕੌਣ ਹੈ?
ਹੈਂ?
ਕਿੱਥੇ ਕੌਣ ਹੈ?
ਆਵਾਜ਼ਾਂ ਹੀ ਆਈ ਜਾਂਦੀਆਂ ਪਿੱਛੋਂ।
ਕਿਸੇ ਦੀਆਂ ਨਹੀਂ ਆਉਂਦੀਆਂ, ਮੇਰੀਆਂ ਹੀ ਆਉਂਦੀਆਂ।
ਅੱਛਾ।
ਅੰਦਰ ਗੇਟ ਭੇੜਿਆ ਹੈਗਾ, ਉਹ ਤਾਂ ਆਵਾਜ਼ ਗੂੰਜਦੀ ਹੈ।
ਅੱਛਾ, ਹੋਰ ਮੀਂਹ ਮੂੰਹ ਤਾਂ ਹੈ ਨਹੀਂ ਅੱਜ?
ਨਹੀਂ ਨਹੀਂ, ਇੱਥੇ ਹੈਗਾ।
ਨਾ ਭਰਾਵਾ, ਅੱਗ ਮਚਾਈ ਬੈਠਾ ਕੋਈ, ਅੱਗ ਲਾਈ ਬੈਠਾ ਸ਼ੀਸ਼ੇ ਤੇ ਲਾ ਕੇ।
ਅੱਛਾ, ਅੱਗ ਤਾਂ ਇੱਥੇ ਤਾਂ ਏਸੀ ਚੱਲੀ ਜਾਂਦੇ।
ਅੱਛਾ।
ਓ ਬਾਈ ਓਏ।
ਕੀ ਹੋ ਗਿਆ?
ਗੁਰਮੇਲ ਗਾਣਾ ਗਾ ਕੇ ਸੁਣਾ, ਬਾਅਦ ਗੁਰਮੇਲ ਗਾਣਾ ਗਾ ਕੇ ਸੁਣਾਊਗਾ ਤੁਹਾਨੂੰ।
ਮੈਂ ਗਾਲਾਂ ਕੱਢੂਗਾ, ਖੈਰ ਕਰਨਾ ਸੀ।
ਆਜੋ ਆਜੋ। ਹੈਂ?
ਗਾਲਾਂ ਕੱਢੂਗਾ।
ਇੱਕ ਮਿੰਟ ਖੜ ਮੈਨੂੰ।
ਉਹ ਨਹੀਂ।
ਹਾਂ, ਮੁੜ ਕੇ ਗੁਰਮੇਲ ਗਾਲਾਂ ਕੱਢ ਕੇ ਸੁਣਾਊਗਾ।
ਕਿਹੜੇ ਤੇ ਲਾਈਵ ਕਰਦਾ ਮੈਂ ਨਹੀਂ ਕਰਨਾ।
ਤੂੰ ਸੁਣਾ ਕੋਈ, ਮੈਨੂੰ ਕੀ ਪਤਾ ਤੂੰ ਕਿਹੜਾ ਸੁਣਾਏਂਗਾ।
ਬਣਾਈ ਨਾ, ਲਿਖੀ ਨਾ, ਖੜ ਜਾ ਮੇਰਾ।
ਲਿਖੀ ਜਾਂਦਾ।
ਗਾਣਾ ਸੁਣਾ ਯਾਰ, ਬੰਦੇ ਨੇ ਭੱਜ ਗਏ ਯਾਰ, ਗਾਣਾ ਸੁਣਾ ਦੇ ਯਾਰ। ਗਾਣਾ ਸੁਣਾਉਣਾ
ਬੰਦੇ ਹੀ ਭਜਾ ਦਿੰਦਾ ਓਏ, ਬੰਦੇ ਹੀ ਭਜਾ ਦਿੰਦਾ ਓਏ ਤੂੰ ਤਾਂ।
ਅਰੇ ਪੰਗਾ ਖੜਾ ਕਰ ਦੂਗਾ ਮੈਨੂੰ। ਆ ਜਾ, ਮਿੰਟ ਹੋ ਗਏ।
ਆਉਂਦਾ ਹੀ ਨਹੀਂ ਤੇਰੇ ਕੋਈ। 2 ਮਿੰਟ ਹੋ ਗਏ, ਆਉਂਦਾ ਨਹੀਂ ਕੋਈ।
ਕੀ ਪਤਾ ਕਿਹੜੇ ਚੈਨਲ ਤੇ ਲਾਈਵ ਕਰਤਾ, ਮੈਂ ਤਾਂ ਚੱਕ ਕੇ ਵੇਖਿਆ ਤਾਂ ਹੈ ਨੀਗਾ।
ਇਹ ਕੀਤਾ ਵੱਡੇ ਤੋਂ।
ਵੱਡੇ ਤੋਂ ਹੀ ਆ। ਚਲ ਆ ਜੂਗਾ, ਰੋਟੀ ਰੋਟੀ ਖਾਣ ਗਏ ਆ।
ਹੂੰ।
ਰੋਟੀ ਖਾਣ ਗਏ ਆ, ਰੋਟੀ ਦਾ ਟਾਈਮ ਹੋਇਆ ਪਿਆ ਸੀ ਨਾ, ਮੈਂ ਭੁੱਲ ਹੀ ਗਿਆ, ਵੇਖਿਆ ਨਹੀਂ।
ਜਾਣ ਕਿੱਥੇ, ਮੂਹਰੇ ਬੈਠ ਕੇ ਹੀ ਖਾਂਦੇ ਆ ਰੋਟੀ ਸਾਰੇ ਅੱਜ ਕੱਲ੍ਹ ਤਾਂ। ਕਾਰਟੂਨ ਦੇਖਦੇ ਮੇਰੇ ਵਾਂਗੂ।
ਤੇਰੇ ਨਾਲ ਤਾਂ ਹੁੰਦਾ ਤਾਂ ਖਾਂਦੇ ਨੀ। ਤੇ ਤੂੰ ਖਾਣਾ ਬਹਿ ਕੇ ਭਾਅ ਹੁੰਦਾ ਕੇ ਚੱਜ ਦੀ ਚੀਜ਼ ਤਾਂ ਲਾਉਣਾ।
ਆਜੋ ਬਾਈ ਜੀ, ਆਜੋ ਆਜੋ। ਡਿੱਗ ਪੋ ਇਕੱਠੇ, 1 ਲੱਖ ਜਣੇ ਦੀ ਵਾਚਿੰਗ।
ਹੁਣੇ ਆਏ ਸੀ ਓਏ।
ਇੱਕ ਜਣਾ ਓਏ ਆ ਗਏ, 1 ਲੱਖ ਦੀ ਵਾਚਿੰਗ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ?
ਕੌਣ ਆ? ਸਤਿ ਸ਼੍ਰੀ ਅਕਾਲ ਜੀ ਬਾਈ, ਕੌਣ ਕਿਹੜੇ ਪਿੰਡ ਤੋਂ ਜੁੜਿਆ ਬਾਈ, ਜਰੂਰ ਕਮੈਂਟ ਕਰ ਦਿਆ ਕਰੋ ਪੰਜਾਬੀ ਚ ਜਾਂ ਇੰਗਲਿਸ਼ ਚ।
ਸਾਰਾ ਭਜਾ ਦਿੱਤਾ। ਤੂੰ ਤਾਂ ਉਹ ਵੀ ਭਜਾ ਤਾ ਜਿਹੜਾ ਆਇਆ ਸੀ ਰਹਿੰਦਾ ਹੁੰਦਾ।
ਯਾਰ ਪੰਜਾਬੀ ਪੰਜਾਬੀ ਚਾਹੀਦਾ, ਕੋਈ ਹਿੰਦੀ ਚਾਹੀਦੀ ਨਹੀਂ। ਆ ਗਿਆ ਬਾਈ, ਕੀ ਲਿਖਿਆ ਮੈਂ ਬਿਗ ਹੈਂ?
ਬਿਗ ਫੈਨ ਜਸਪ੍ਰੀਤ ਚਹਿਲ ਬਿਗ।
ਜਸਪ੍ਰੀਤ ਹੈ, ਕਿਵੇਂ ਜਸਪ੍ਰੀਤ? ਸਾਡਾ ਆਪਦਾ ਹੀ ਬੰਦਾ ਭਾਈ ਓਏ।
ਹੈ। ਹਾਂ।
ਪਿੰਡ ਦਾ ਓਏ।
Big fan sir.
Big fans ਹੈ ਸਰ। ਤੇ ਕੀ ਕਹਿੰਦੇ ਨੇ, ਮੀਂਹ ਹੈਗਾ ਤੁਹਾਡੇ ਟਾਈਪ ਹੀ? ਕੀ ਕਹਿੰਦਾ, thanks?
ਠੀਕ ਆ ਕਹਿੰਦਾ, ਠੀਕ ਉਹ ਠੀਕ ਆ ਕਹਿੰਦਾ।
ਠੀਕ ਹੈ ਕਹਿੰਦਾ। ਮੀਂਹ ਨੂੰ ਦੱਸ, ਡੁੱਬ ਗਏ ਕਿ ਬਚ ਗਏ?
ਮੀਂਹ ਮੂੰਹ ਕਿਵੇਂ ਹੋਏ?
ਹਾਂਜੀ, ਆ ਜੇ ਮੈਂ ਭੇਜ ਦਈਏ ਤੇਰੇ ਵੱਲ।
ਹੈਂ?
ਇਹਨਾਂ ਤੇਰੇ ਵੱਲ ਮੀਂਹ ਭੇਜ ਦਈਏ, ਇਹਨਾਂ ਦੇ ਬਚੇ ਬਚੇ।
ਲਾ ਕੇ ਟਰੈਕਟਰ ਦਾ ਟਿਊਸ਼ਨ ਪਾ ਦੇ ਟਰੈਕਟਰ ਦਾ।
ਆਹੋ।
ਬੱਦਲਾਂ ਨੂੰ ਟਰੈਕਟਰ ਦਾ ਟਿਊਸ਼ਨ ਪਾ ਕੇ ਭੇਜ ਦਿੰਦੇ ਆ।
ਕੀ ਚੀਜ਼?
ਬੱਦਲਾਂ ਨੂੰ ਟਰੈਕਟਰ ਦਾ ਟਿਊਸ਼ਨ ਪਾ ਕੇ ਭੇਜ ਦਿੰਦੇ ਆ।
ਆਹੋ।
ਬਾਈ ਜੀ, ਸੁਪਰ ਚੈਟ ਹੈਗੀ ਹੈ ਤਾਂ ਕਰ ਦਿਓ। ਗੁਰਮੇਲ ਸਿੰਘ ਦਾ।
ਹਾਂਜੀ। ਆ ਕੀ ਆ, ਕੀ ਕਹੀ ਜਾਂਦੇ ਬਦਲਵਾਈ ਜੀ?
ਇਹ ਹਨੇਰੀ ਆਈ ਜਾਂਦੀ ਹੈ ਕਹਿੰਦਾ।
ਹੈਂ?
ਹਨੇਰੀ ਆਈ ਜਾਂਦੀ ਹੈ ਕਹਿੰਦਾ।
ਅੱਛਾ, ਹਨੇਰੀ ਆਈ ਜਾਂਦੀ ਹੈ। ਹਨੇਰੀ ਸਾਨੂੰ ਭੇਜ ਦੇ, ਮੀਂਹ ਤੂੰ ਲੈ ਲਾ।
ਹਾਂ ਨਾ।
ਦੱਸ ਸੱਤ ਤੇ ਚੱਲ ਅਸੀਂ ਖਾਂਦੇ ਰੋਟੀ, ਤੂੰ ਕਰ ਗੱਲਾਂ ਬਾਤਾਂ, 10 ਮਿੰਟ ਪੂਰੇ ਕਰ ਇੱਥੇ ਹੁਣ।
ਕੋਈ ਆਇਆ ਨਹੀਂ।
ਉਹ ਰੋਟੀ ਖਾਣ ਗਏ, ਕਹੀ ਲੈਣਾ ਮੈਂ।
ਰੋਟੀ ਖਾਣ ਜਾਣਾ ਕਿੱਥੇ, ਉਹਨਾਂ ਨੇ ਫੋਨ ਤਾਂ ਕੋਲ ਹੀ ਹੁੰਦਾ ਹੈ।
ਹੁਣ ਮੈਂ ਇੱਥੇ ਰੱਖ ਕੇ ਜਾਊਂਗਾ, ਤੂੰ ਲੱਗੇ ਰਹੇ 10 ਮਿੰਟ ਕਰ।
ਫੋਟੋ ਦੇਖਣ ਦਾ ਸੋਚਿਆ, ਉਸੇ ਵੇਲੇ ਰੱਬ ਦਵਾਈ ਮੰਗ ਲਈ ਨੀ, ਫੀਵਰ ਜਿਹਾ ਹੋਣ ਲੱਗਿਆ ਸੀ ਮੁੰਡੇ ਨੂੰ। ਕੋਈ ਨਹੀਂ ਆਇਆ।
ਸਾਡੇ ਅੰਦਰ ਗਾਣਾ।
ਨੈਟ ਸਲੋ, ਨੈਟ ਸਲੋ ਆ ਕਹਿੰਦਾ। ਸਵਾਗਤ ਹੈ ਜੀ ਤੁਹਾਡਾ ਲਾਈਵ ਸਟ੍ਰੀਮ 'ਚ।
ਹਾਂਜੀ, ਕੀ ਹਾਲ ਹੈ ਤੁਹਾਡਾ? ਦੱਸੋ ਜੀ। ਹੁਣ ਬੰਦਾ ਸ਼ੁਰੂ ਹੋ ਗਿਆ।
ਚੈਟ ਕਰੋ। ਹੋਰ ਬਾਈ ਜੀ, ਕੌਣ ਹੈ ਜੀ ਲਾਈਵ ਸਟ੍ਰੀਮ ਤੇ ਕੌਣ ਆਇਆ ਹੋਇਆ ਹੈਗਾ? ਸਵਾਗਤ ਹੈ ਤੁਹਾਡਾ।
ਜੀ ਭੇਜੀ ਦਾ ਹੋਰ।
ਉਹ ਤੇਰੀ ਬੇਇੱਜ਼ਤੀ ਖਰਾਬ ਹੋਈ ਜਾਂਦੀ ਹੈ, ਮੈਨੂੰ ਲੱਗਦਾ ਉਹ 38 32 ਮੇਰੀ ਵਾਚਿੰਗ ਹੀ ਆਈ ਸੀਗੀ।
ਹੈਂ?
ਮੈਨੂੰ ਲੱਗਦਾ ਤੇਰੀ ਬੇਇੱਜ਼ਤੀ ਖਰਾਬ ਹੋਈ ਜਾਂਦੀ ਹੈਗੀ।
ਉਹ ਬੇਇੱਜ਼ਤੀ ਖਰਾਬ ਨਹੀਂ, ਪਤਾ ਨਹੀਂ ਕੀ ਗੱਲ ਆ, ਅੱਜ ਗੁੱਸੇ ਹੋ ਗਏ। ਕੀ ਲਿਖਿਆ, ਨੈਟ ਸਲੋ ਹੈ। ਨਹੀਂ, ਸਾਡਾ ਤਾਂ ਬਈ ਵਾਈਫਾਈ ਤੇ ਹੈ।
ਇਹਦਾ ਉਹ ਜਸ਼ਨ ਹੀ ਹੈ।
ਅੱਜ ਕੀ ਗੱਲ ਬਣ ਗਈ ਕਸਟਮਰੋ? ਆਜੋ ਭਾਈ ਸਾਹਿਬ। ਇਹ ਵੱਡੇ ਤੋਂ ਲਾਈਵ ਹੋਇਆ ਉਹ ਤੁਹਾਨੂੰ ਗਾਹ ਪੈ ਜਾਣਾ ਸੀਗਾ ਯਾਰ।
ਲਓ ਜੀ, ਜਸਪ੍ਰੀਤ ਨੂੰ ਦੱਸਿਓ ਕਰ ਨਾਲ।
ਓਏ ਲੋਕੇਸ਼ਨ ਭਰੀ ਸੀ? ਓਏ ਲੋਕੇਸ਼ਨ ਭਰਦਾ ਕਰ, ਮੈਂ ਉਦੋਂ ਲੋਕੇਸ਼ਨ ਦੀ ਫੇਰ ਆ ਗਿਆ ਸੀਗਾ। ਨੈਟ ਵਾਹਵਾ ਜਣੇ 32 ਜਣੇ ਆ ਗਏ ਸੀ, ਉਹ ਲੋਕੇਸ਼ਨ ਭਰੀ ਸੀ ਇੰਡੀਆ ਦੀ ਮੈਂ, ਹਾਂ।
ਕਿੱਥੇ ਭਰੀ ਜਾਂਦੀ? ਮੈਂ ਵੀ ਵੇਖ ਲਈ ਭਾਵੇਂ ਗਲਤ ਤਾਂ ਨਹੀਂ ਭਰਿਆ ਪਿਆ।
ਜਦੋਂ ਆਪਾਂ ਲਾਈਵ ਸ਼ੁਰੂ ਕਰਦੇ ਨੇ ਉਦੋਂ ਲੋਕੇਸ਼ਨ ਦੀ ਆਪਸ਼ਨ ਆਉਂਦੀ ਹੁੰਦੀ, ਉੱਥੇ ਇੰਡੀਆ ਭਰਦਾ ਸੀਗਾ ਮੈਂ ਤਾਂ ਬਸ।
ਅੱਛਾ।
ਹਾਂ।
ਆਹ ਗੱਲਬਾਤ ਬਣ ਗਈ ਫਿਰ।
ਵਧੀਆ, 32 ਦੀ ਵਾਚਿੰਗ ਆ ਗਈ ਸੀ ਨਾ ਵਧੀਆ।
ਚੱਲ ਕੋਈ ਨਹੀਂ, ਰੋਟੀ ਖਾ ਕੇ ਫਿਰ ਲਾਈਵ ਕਰਦਾ ਏ।
ਬਾਈ Jaspreet Singh, congratulations for your 2K subscribers on YouTube.
ਆਹੋ, ਚੱਲ ਚੰਗਾ। ਕਰੀ।